ਅੱਜ ਰਾਹੋ ਰੋਡ ਤੇ ਵੱਡਾ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਜਦ ਇੱਕ ਰੇਤੇ ਦੇ ਨਾਲ ਭਰੇ ਟਿੱਪਰ ਚਾਲਕ ਦੇ ਵੱਲੋਂ ਈ ਰਿਕਸ਼ਾ ਨੂੰ ਬਚਾਉਣ ਵਾਸਤੇ ਆਪਣੇ ਟਿੱਪਰ ਨੂੰ ਰੋਡ ਵਿਚਕਾਰ ਬਣੇ ਡਿਵਾਈਡਰ ਦੇ ਉੱਪਰ ਚਾੜ ਦਿੱਤਾ ਗਿਆ। ਹਾਲਾਂਕਿ ਹਾਦਸੇ ਦੀ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਦੇ ਵਿੱਚ ਈ ਰਿਕਸ਼ਾ ਚਾਲਕ ਦੇ ਵੱਲੋਂ ਲਾਪਰਵਾਹੀ ਵੀ ਨਜ਼ਰ ਆ ਰਹੀ ਹੈ। ਦੱਸਦੀ ਕਿ ਲਾਪਰਵਾਹੀ ਦੇ ਨਾਲ ਉਸ ਦੇ ਵੱਲੋਂ ਕੱਟ ਮਾਰਿਆ ਗਿਆ, ਜੋ ਕਿ ਸਾਫ਼ ਵਿਖਾਈ ਦੇ ਸਕਦਾ ਹੈ, ਤੇ ਜੇ ਟਿੱਪਰ ਚਾਲਕ ਟਿੱਪਰ ਨੂੰ ਡਿਵਾਈਡਰ ਤੇ ਨਾ ਚੜਾਉਂਦਾ ਤਾਂ ਵੱਡਾ ਹਾਦਸਾ ਵਾਪਰ ਜਾਣਾ ਸੀ ਤੇ ਕਈ ਜਾਨਾਂ ਜਾ ਸਕਦੀਆਂ ਸਨ। ਟਿੱਪਰ ਪਲਟਣ ਦੇ ਨਾਲ ਈ ਰਿਕਸ਼ਾ ਦੇ ਨਾਲ ਨਾਲ ਐਕਟਿਵਾ ਵੀ ਲਪੇਟ ਦੇ ਵਿੱਚ ਆ ਗਈ ਸੀ। ਦੱਸ ਦਈਏ ਕਿ ਇੱਥੇ ਪਤੀ ਪਤਨੀ ਸਮੇਤ ਉਹਨਾਂ ਦੇ ਦੋ ਬੱਚੇ ਜੋ ਉਸ- ਉਸ ਐਕਟਿਵਾ ਤੇ ਸਵਾਰ ਸਨ, ਜਿਨ੍ਹਾਂ ਨੂੰ ਸਕੂਲ ਛੱਡਣ ਵਾਸਤੇ ਉਹ ਜਾ ਰਹੇ ਸਨ, ਤਾਂ ਰਸਤੇ ਦੇ ਵਿੱਚ ਇਹ ਹਾਦਸਾ ਵਾਪਰਿਆ। ਖੁਸ਼ਕਿਸਮਤੀ ਦੇ ਨਾਲ ਕਿਸੇ ਨੂੰ ਕੋਈ ਸੱਟ ਨਹੀਂ ਲੱਗੀ ਹੈ। ਮੌਕੇ ਤੇ ਪਹੁੰਚੀ ਪੁਲਿਸ, ਅ, ਜਿਨ੍ਹਾਂ ਦੇ ਵੱਲੋਂ ਤਿੰਨੇ ਵਾਹਨ ਕਬਜ਼ੇ 'ਚ ਲੈ ਲਏ ਗਏ ਨੇ ਤੇ ਜਾਂਚ ਸ਼ੁਰੂ ਕੀਤੀ ਗਈ ਹੈ।
ਰੋਕੀ ਹੋਈ ਐਸੀ ਗੋਲਡਨ ਕਲੋਨੀ ਇਹ ਵੀ ਭਰਾ ਆ।
ਭਾਜੀ ਇਦਾਂ ਹੀ ਹੈ ਕਿ ਰਾਹੋਂ ਰੋਡ ਚੁੰਗੀ ਮਾਡਲ ਕਲੋਨੀ ਤੇ ਗੋਲਡਨ ਕਲੋਨੀ, ਮੇਰਾ ਭਤੀਜਾ ਭਤੀਜੀ ਸੀ ਤੇ ਭਰਾ ਸੀ, ਤੇ ਆਟੋ ਵਾਲਾ ਆਇਆ ਬੈਟਰੀ ਵਾਲਾ, ਇੱਕਦਮ ਮੁੜਿਆ, ਠੀਕ ਹੈ ਜੀ। ਉਹਨੇ ਇਹਨੂੰ ਭਰਾ ਨੂੰ ਪਹਿਲਾਂ ਸਿੱਟਿਆ ਆ ਤੇ ਟਿੱਪਰ ਵਾਲੇ ਨੇ ਬਚਾਉਣ ਦੇ ਚੱਕਰ 'ਚ ਉੱਪਰ ਚਾੜਿਆ ਆ ਤੇ ਤਾਂ ਟਿੱਪਰ ਪਲਟਿਆ ਹੈ। ਆਟੋ ਵਾਲੇ ਦੀ ਗਲਤੀ ਆ ਬਿਲਕੁਲ। ਆਟੋ ਵਾਲੇ ਨੇ ਦੇਖਿਆ ਨਹੀਂ, ਪਹਿਲਾਂ ਭਰਾ ਨੂੰ ਸਿੱਟਿਆ, ਵੀਡੀਓ 'ਚ ਵੀ ਆ ਗਿਆ ਆ। ਉਹ ਉਹ ਰੋਂਗ, ਉਹਨੇ ਦੇਖਿਆ ਹੀ ਨਹੀਂ, ਮੋੜਦੇ ਇੱਕਦਮ ਹੀ। ਉਹਨੇ ਇਹ ਨਹੀਂ ਦੇਖਿਆ ਮੂਹਰੇ ਕੌਣ ਆ ਰਿਹਾ, ਕੌਣ ਨਹੀਂ ਆ ਰਿਹਾ, ਸਿੱਧਾ ਹੀ ਮਾਰਤਾ ਉਹਨੇ।
ਤਾਂ ਲੱਗਦਾ ਇੱਦਾਂ ਜਿਹੜੇ ਅ, ਵੱਡੇ ਆਪਣੇ ਆਟੋ ਰਿਕਸ਼ੇ ਨੇ ਇਹ ਜਿਹੜੇ
ਇਹ ਜਿਹੜੇ ਆ ਬੈਟਰੀ ਵਾਲੇ ਚੱਲਦੇ, ਇਹਨਾਂ ਦਾ ਕੋਈ ਹਿਸਾਬ ਕਿਤਾਬ ਹੀ ਹੈ ਨਹੀਂ, ਕੋਈ ਇਹਦਾ ਕੋਈ ਕੋਈ ਅ, ਕੋਈ ਨੰਬਰ ਪਲੇਟ ਨਹੀਂ ਲੱਗੀ ਹੋਈ, ਨਾ ਇਹਨਾਂ ਕੋਲ ਕੋਈ ਲਾਇਸੈਂਸ ਆ, ਨਾ ਕੋਈ ਕਾਗਜ਼ ਪੱਤਰ ਆ। ਹੁਣ ਆਟੋ ਖੜਾ, ਪੁੱਛੀਏ ਕਿਹਦਾ ਆ ਇਹ? ਏਜੰਸੀ ਜਾਣਾ ਪਊਗਾ ਵੀ ਕਿਹੜੇ ਮਾਲਕ ਦਾ ਆ।
ਕਿਸੇ ਨੂੰ ਨਹੀਂ ਪਤਾ, ਕਿਸੇ ਨੂੰ ਪਤਾ ਨਹੀਂ।
ਹੁਣ ਮਾਲਕ ਚਲਾ ਬਚਾਅ ਹੋ ਗਿਆ, ਭਰਾ ਦੇ ਸੱਟ ਲੱਗੀ ਆ, ਬੱਚਿਆਂ ਦੇ ਵੀ ਸੱਟ ਲੱਗੀਆਂ ਆ ਵੀ ਉਹ ਉਹਨਾਂ ਦੇ ਲੱਤਾਂ ਤੇ, ਸਾਰਿਆਂ ਦੇ ਲੱਤਾਂ ਤੇ ਸੱਟਾਂ ਲੱਗੀਆਂ ਆ।
ਬਚਾਅ ਬਚਾਅ ਹੋ ਗਿਆ ਸਾਰਿਆਂ ਦਾ ਜੀ? ਅੱਛਾ ਜੀ।
ਉਹ ਭਰਾ ਦੀ ਤਾਂ ਹੱਡੀ ਦੇ ਪੈ- ਪੈਰ ਦੀ, ਗੋਡੇ ਦੀ ਹੱਡੀ ਫ੍ਰੈਕਚਰ ਹੋ ਗਈ, ਪੈਰ ਫ੍ਰੈਕਚਰ ਹੋ ਗਿਆ।
ਇਹ ਕਹਿ ਰਿਹਾ ਐਕਟਿਵਾ ਵਿੱਚ ਧਸੀ ਹੋਈ ਹੈ ਉਹਦੀ।
ਹਾਂ, ਵਿੱਚ ਧਸੀ ਹੋਈ ਆ, ਦੇਖੋ ਜੀ। ਉਹੀ ਮੇਰੇ ਭਤੀਜਾ ਸੀ, ਭਤੀਜਾ ਭਤੀਜੀ ਸਕੂਲ ਤੇ ਤੇ ਭਰਾ ਸੀ, ਸਕੂਲ ਜਾ ਰਹੇ ਸੀ ਜੀ।
ਸਕੂਲ ਜਾ ਰਹੇ ਸੀ? ਅੱਛਾ, ਬੈਗ ਵੀ ਰੱਖਿਆ।
ਆ ਬੈਗ ਸਾਰਾ ਕੁਝ ਵਿੱਚ ਹੀ ਪਿਆ ਹੋਇਆ ਜੀ। ਸਕੂਲ ਜਾ ਰਹੇ, ਮਾਲਕ ਨਾ ਕਰੇ ਕਿਤੇ ਇੱਕ ਇੰਚ ਖ- ਸੱਜੇ ਖੱਬੇ ਹੋ ਜਾਂਦਾ ਜੀ। ਕਿਹਨੂੰ ਕਹਿੰਦੇ? ਕਿਸੇ ਨੇ ਕੋਈ ਪ੍ਰਸ਼ਾਸਨ ਨੇ ਕਿਸੇ ਨੇ ਕੀ ਕਰਨਾ ਸੀ? ਸਭ ਜਾਣੇ ਤਾਂ ਸਾਡੇ ਸੀ ਬੱਚੇ, ਸਾਡਾ ਪਰਿਵਾਰ ਖਤਮ ਹੋਣਾ ਸੀ, ਕਿਸੇ ਦਾ ਕਿਸੇ ਦਾ ਕੁਝ ਨਹੀਂ ਜਾਣਾ ਸੀ। ਇਸ ਕਰਕੇ ਇਹ ਚੀਜ਼ ਨੂੰ, ਟ੍ਰੈਫਿਕ ਨੂੰ ਕੁਛ ਨਾ ਕੁਛ ਤਾਂ ਦੇਖਣਾ ਚਾਹੀਦਾ। ਡਿਊਟੀਆਂ ਲੱਗਦੀਆਂ ਤੇ ਡਿਊਟੀਆਂ ਲਾਣੀਆਂ ਚਾਹੀਦੀਆਂ ਸਹੀ ਤਰੀਕੇ ਨਾਲ।
ਇਹ ਭਾਜੀ ਸਾਡਾ ਰਾਹੋ ਰੋਡ ਆਪਣਾ ਬਿਲਕੁਲ ਕੱਟ ਦੇ ਉੱਤੇ ਜਿਹੜਾ ਆਟੋ ਸੀਗਾ ਬੈਟਰੀ ਵਾਲਾ, ਉਹਨੇ ਰੋਂਗ ਸਾਈਡ ਆਇਆ, ਠੀਕ ਹੈ। ਰੋਂਗ ਸਾਈਡ ਲਿਆ ਕੇ ਬੱਚੇ ਛੋਟੇ ਐਕਟਿਵਾ ਤੇ ਆ ਰਹੇ ਸੀਗੇ, ਸਕੂਲ ਛੱਡਣ ਜਾ ਰਹੇ ਸੀ, ਉਹਦੇ ਵਿੱਚ ਲਿਆ ਕੇ ਇਹਨੇ ਮਾਰਿਆ। ਔਰ ਉੱਪਰੋਂ ਟਿੱਪਰ ਵਾਲੇ ਨੇ ਜਿਹੜਾ ਬਚਾਅ ਕਰਦੇ ਹੋਏ ਟਿੱਪਰ ਨੇ ਆਪਣਾ ਡਿਵਾਈਡਰ ਤੇ ਚੜਾ ਕੇ ਚਾਰ ਬੱਚਿਆਂ ਦੇ ਨਾਲ ਉਹਦੇ ਪਿਓ ਦਾ ਤੇ ਨਾਲ ਆਟੋ ਵਾਲੇ ਦਾ ਵੀ ਜਿਹੜਾ ਬਾਹਰ ਨਿਕਲਿਆ ਸੀ, ਉਹਦਾ ਵੀ ਬਚਾਅ ਕੀਤਾ। ਔਰ ਅਸੀਂ ਅਪੀਲ ਕਰਦੇ ਹਾਂ ਸਰਕਾਰ ਤੋਂ ਕਿ ਜਿਹੜੇ ਟਾਈਮ ਬੱਚਿਆਂ ਦਾ, ਪਲੀਜ਼ ਵੀ ਸਰਕਾਰ ਨੂੰ ਚਾਹੀਦਾ ਕਿ ਉਸ ਟਾਈਮ ਇਸ ਰੋਡ ਦੇ ਉੱਤੇ ਐਡੇ ਵੱਡੇ ਵਹੀਕਲ ਜਿਹੜੇ ਨਾ ਚਲਾਏ ਜਾਣ, ਕਿਉਂਕਿ ਬੱਚਿਆਂ ਦਾ ਸਕੂਲ ਦਾ ਟਾਈਮ ਹੁੰਦਾ ਹੈ।
ਵੱਡੇ ਵਹੀਕਲ ਜਿਹੜੇ ਨਾ
ਤੇ ਅੱਜ ਦੇਖੋ ਸਾਰੇ ਹੀ ਜਾਨ ਤੋਂ ਬਚੇ ਆ, ਆਟੋ ਵਾਲਾ ਵੀ ਬਚਿਆ, ਟਿੱਪਰ ਵਾਲਾ ਵੀ ਬਚਿਆ ਤੇ ਦੋ ਬੱਚੇ ਵੀ ਬਚੇ, ਉਹਦਾ ਪਿਓ ਵੀ ਬਚਿਆ, ਜਿਹਦੇ ਕਰਕੇ ਬਹੁਤ ਵੱਡਾ ਜਾਨੀ ਨੁਕਸਾਨ ਹੋਣ ਤੋਂ ਬਹੁਤ ਬਹੁਤ ਬਚਿਆ।
ਇਹ ਜਿਹੜਾ ਅ, ਪੱਟਾ ਆਪਣਾ ਹੁਣ ਤੇ ਪਲਟ ਗਿਆ ਹੈਗਾ ਜੀ ਇਹ?
ਇਹ ਪਲਟਿਆ ਨਹੀਂ, ਇਹ ਪ- ਉਹਨੇ ਬਚ- ਉਹਨੇ ਟਿੱਪਰ ਵਾਲੇ ਨੇ, ਦੇਖੋ ਜੀ, ਉਹਨਾਂ ਦੀ ਜਾਨ ਬਚਾਈ ਹੈ। ਉਹਨੇ ਰੋਂਗ ਜਿਹੜਾ ਐਕਸੀਡੈਂਟ ਹੋ ਚੁੱਕਿਆ ਸੀਗਾ ਐਕਟਿਵਾ ਦਾ ਤੇ ਟਿੱਪਰ ਦਾ, ਉਹਦੇ ਵਿੱਚ ਪਿੱਛੋਂ ਆ ਰਿਹਾ ਸੀਗਾ, ਉਹਨੇ ਲਿਆ ਕੇ ਡਿਵਾਈਡਰ 'ਚ ਚੜਾ ਕੇ ਬੱਚੇ ਦੀ ਜਾਨ ਬਚਾਈ ਹੈ।
ਐਕਸੀਡੈਂਟ ਹੋਇਆ ਜੀ, ਇਹਦੇ ਪਰ ਕੀ ਨਾ ਕੋਈ ਬਚਾਅ, ਨੁਕਸਾਨ ਕਿਸ ਤਰ੍ਹਾਂ ਜੀ?
ਇਹ ਸਾਢੇ ਕੁ ਛੇ ਵਜੇ ਅਹ, ਹਾਦਸਾ ਹੋਇਆ ਹੈ। ਜਿਹੜਾ ਇਹ ਜਿਹੜਾ ਟਿੱਪਰ ਆ ਰਾਹੋਂ ਰੋਡ ਤੋਂ ਆ ਰਿਹਾ ਸੀਗਾ ਤੇ ਕੋਈ ਈ ਰਿਕਸ਼ਾ ਆਇਆ, ਉਹ ਸੀਸੀਟੀਵੀ ਫੁਟੇਜ ਵੀ ਵੇਖੀ ਆ ਵੀ ਉਹ ਇੱਕਦਮ ਅੱਗੇ ਉਹਨੇ ਕੱਟ ਮਾਰ ਲਿਆ। ਉਹਨੂੰ ਬਚਾਉਣ ਦੀ ਕੋਸ਼ਿਸ਼ ਇਹ ਹਾਦਸਾ ਹੋਇਆ। ਇੱਕ ਐਕਟਿਵਾ ਦੇ ਇੱਕ ਬੱਚਾ ਜਾ ਰਿਹਾ, ਇਹਨਾਂ ਦਾ ਵੀ ਬਚਾਅ ਆ। ਬਾਕੀ ਇੰਚਾਰਜ ਸਾਹਿਬ ਗਏ ਨੇ ਹਸਪੀਟਲ, ਠੀਕ ਨੇ।
ਈ ਰਿਕਸ਼ਾ ਦੀ ਗਲਤੀ ਹੈ?
ਈ ਰਿਕਸ਼ਾ ਦੀ ਗਲਤੀ ਪਾਈ ਗਈ ਹੈ, ਬਾਕੀ ਤਫਤੀਸ਼ ਕਰ ਰਹੇ ਆ।
ਕਿਸੇ ਤਰੀਕੇ ਦਾ ਕਿ ਜਾਨੀ ਨੁਕਸਾਨ ਵਗੈਰਾ ਤੋਂ ਬਚਾਇਆ ਜੀ?
ਨਹੀਂ, ਬਿਲਕੁਲ ਨਹੀਂ, ਜਾਨੀ ਨੁਕਸਾਨ ਨਹੀਂ, ਮਾੜਾ ਮੋਟਾ ਚੋਟ ਲੱਗੀ ਹੈ, ਠੀਕ ਆ।